ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਤੁਹਾਡੇ ਨਾਲ ਇੱਕ ਜ਼ਰੂਰੀ ਗੱਲਬਾਤ ਕਰਨੀ ਹੈ। ਗੱਲਬਾਤ ਇਹ ਕਰਨੀ ਆ ਕਿ ਯਾਰ ਬਹੁਤ ਸਾਰੇ ਬੰਦੇ ਇਹੋ ਜਿਹੇ ਦੇਖੇ ਆ ਕਿ ਜਿਹੜੇ ਆਪਦੀਆਂ ਘਰ ਵਾਲੀਆਂ ਦਾ ਐਡਾ ਕੁ ਕਹਿਣਾ ਮੰਨਦੇ ਆ, ਐਡੀ ਕੁ ਚਾਪਲੂਸੀ ਕਰਦੇ ਆ ਵੀ ਗੱਲਾਂ ਹੀ ਛੱਡ ਦਿਓ। ਪਹਿਲੀ ਗੱਲ ਤੇ ਇਹ ਆ ਕਿ ਮੈਂ ਇਹ ਗੱਲ ਨਹੀਂ ਕਹਿੰਦਾ ਕਿ ਘਰ ਵਾਲੀ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ ਜਾਂ ਘਰ ਵਾਲੀ ਦੀ ਗੱਲ ਨਹੀਂ ਮੰਨਣੀ ਚਾਹੀਦੀ, ਪਰ ਯਾਰ ਕੋਈ ਹੱਦ ਵੀ ਹੁੰਦੀ ਆ। ਠੀਕ ਆ, ਘਰ ਵਾਲੀ ਨੂੰ ਪਿਆਰ ਕਰੋ, ਉਹਦਾ ਸਤਿਕਾਰ ਕਰੋ, ਉਹਦਾ ਕਹਿਣਾ ਮੰਨੋ, ਉਹਦੀ ਹਰ ਖਵਾਇਸ਼ ਪੂਰੀ ਕਰੋ, ਪਰ ਇਹ ਨਹੀਂਗਾ ਕਿ ਤੁਸੀਂ ਘਰ ਵਾਲੀ ਪਿੱਛੇ ਲੱਗ ਕੇ ਆਪਦੀਆਂ ਭੈਣਾਂ ਨਾਲ ਵਰਤਣਾ ਛੱਡ ਦਿਓ, ਆਪਦੇ ਭਰਾਵਾਂ ਨਾਲ ਵਰਤਣਾ ਛੱਡ ਦਿਓ ਜਾਂ ਆਪਦੇ ਮਾਂ ਪਿਓ ਨੂੰ ਧੱਕੇ ਮਾਰੋ। ਬਹੁਤ ਸਾਰੇ ਬੰਦੇ ਮੈਂ ਇਹੋ ਜਿਹੇ ਦੇਖੇ ਆ ਜਿਹੜੇ ਕਿ ਘਰ ਵਾਲੀਆਂ ਪਿੱਛੇ ਲੱਗ ਕੇ ਆਪਦੇ ਭਰਾਵਾਂ ਨਾਲ ਬੋਲਣੋਂ ਹਟ ਗਏ, ਆਪਦੇ ਮਾਂ ਪਿਓ ਨਾਲ ਬੋਲਣੋਂ ਹਟ ਗਏ, ਆਪਦੀਆਂ ਭੈਣਾਂ ਨਾਲ ਵਰਤਣੋਂ ਹਟ ਗਏ। ਤੇ ਸਭ ਤੋਂ ਜ਼ਿਆਦਾ ਕਿਹਦੇ ਨਾਲ ਵਰਤਣ ਲੱਗ ਜਾਂਦੇ ਆ? ਸਿਰਫ ਆਪਦੇ ਸਹੁਰਿਆਂ ਦੇ ਨਾਲ। ਕਿਉਂਕਿ ਘਰ ਵਾਲੀ ਨੇ ਚਾਬੀ ਇਹੋ ਜਿਹੀ ਭਰੀ ਹੁੰਦੀ ਆ ਕਿ ਤੇਰੀ ਤਾਂ ਭੈਣ ਵੀ ਮਾੜੀ ਆ, ਤੇਰਾ ਤਾਂ ਭਰਾ ਵੀ ਮਾੜੇ ਆ, ਤੇਰਾ ਤਾਂ ਮਾਂ ਪਿਓ ਵੀ ਮਾੜਾ। ਚਾਬੀ ਦੇ ਦੇ ਕੇ, ਦੇ ਦੇ ਕੇ ਬੰਦੇ ਨੂੰ ਇੰਨਾ ਕੁ ਪਿੱਛੇ ਲਾ ਲੈਂਦੀਆਂ ਨੇ ਕਿ ਸਿਰਫ ਆਪਦੇ ਪੇਕਿਆਂ ਨਾਲ ਵਰਤਦੀਆਂ ਨੇ, ਨਾ ਘਰ ਵਾਲੇ ਨੂੰ ਭੈਣ ਨਾਲ ਵਰਤਣ ਦੇਣ, ਨਾ ਭਰਾਵਾਂ ਨਾਲ, ਨਾ ਮਾਂ ਪਿਓ ਨਾਲ। ਜਿਹੜੇ ਬੰਦੇ ਘਰ ਵਾਲੀਆਂ ਪਿੱਛੇ ਲੱਗ ਕੇ ਸਹੁਰੇ ਨਾਲ ਵਰਤਦੇ ਆ, ਭਰਾਵਾਂ ਨਾਲ ਨਹੀਂ ਬੋਲਦੇ, ਉਹ ਬੰਦੇ ਕੰਨ ਖੋਲ੍ਹ ਕੇ ਗੱਲ ਸੁਣ ਲੈਣ ਕਿ ਜਿਸ ਦਿਨ ਕਦੇ ਔਖਾ ਸਮਾਂ ਆ ਗਿਆ ਨਾ ਬਈ, ਕਿਸੇ ਨਾਲ ਜਿੱਦਣ ਤੁਹਾਡੀ ਕਿਤੇ ਸਿੰਗ ਫਸ ਗਏ ਤੇ ਜਿੱਦਣ ਤੁਹਾਡੇ ਗੁਲਾਮੇ 'ਚ ਕਿਸੇ ਨੇ ਹੱਥ ਪਾਇਆ ਹੋਇਆ, ਉਸ ਦਿਨ ਨਾ ਤਾਂ ਤੁਹਾਡੇ ਸਹੁਰੇ ਨੇ ਭੱਜ ਕੇ ਉੱਥੇ ਆਉਣਾ ਤੇ ਨਾ ਹੀ ਤੁਹਾਡੀ ਘਰਵਾਲੀ ਨੇ ਆਉਣਾ। ਉਸ ਦਿਨ ਜਾਂ ਤੁਹਾਡਾ ਮਾਂ ਪਿਓ ਤੁਹਾਡੇ ਪਿੱਛੇ ਆਊਗਾ ਤੇ ਜਾਂ ਤੁਹਾਡਾ ਭਰਾ ਆਊਗਾ। ਭਰਾ ਬੇਸ਼ੱਕ ਨਾ ਬੋਲਦਾ ਹੋਵੇ, ਕੋਈ ਚੱਕਰ ਨਹੀਂ, ਪਰ ਬਈ ਜਿੱਦੇ ਕੋਈ ਬਗਾਨਾ ਤੁਹਾਡੇ ਗੁਲਾਮੇ 'ਚ ਹੱਥ ਪਾਊਗਾ ਨਾ, ਤਾਂ ਉਹਦੇ ਭਰਾ ਦਾ ਖੂਨ ਖੌਲਦਾ ਹੀ ਖੌਲਦਾ ਕਿ ਠੀਕ ਆ ਯਾਰ, ਸਾਡੇ 'ਚ ਕੋਈ ਲੱਖ ਗੱਲਾਂ ਹੋਣਗੀਆਂ, ਅਸੀਂ ਨਹੀਂ ਬੋਲਦੇ, ਪਰ ਕੋਈ ਬਗਾਨਾ ਸਾਡੇ ਗੁਲਾਮੇ 'ਚ ਹੱਥ ਪਾਵੇ, ਇਹ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਠੀਕ ਆ, ਕੋਈ 100 ਚੋਂ ਕੋਈ 10 ਭਰਾ ਬੇਕਾਰ ਵੀ ਹੁੰਦੇ ਆ, ਨਹੀਂ ਵੀ ਵਰਤਣ ਵਾਲੇ ਹੁੰਦੇ, ਪਰ ਬਈ 90% ਭਰਾ ਇਹੋ ਜਿਹੇ ਹੁੰਦੇ ਆ ਜਿਹੜੇ ਕਿ ਇਹ ਗੱਲ ਨਹੀਂ ਬਰਦਾਸ਼ਤ ਕਰਨਗੇ ਕਿ ਕੋਈ ਸਾਡੇ ਭਰਾ ਦੇ ਗੁਲਾਮੇ 'ਚ ਹੱਥ ਪਾ ਲੇ। ਬੇਸ਼ੱਕ ਆਪਸ 'ਚ ਨਾ ਬੋਲਣ, ਕੋਈ ਗੱਲ ਨਹੀਂ, ਬੇਸ਼ੱਕ ਘਰ 'ਚ ਕੰਧਾਂ ਨਿਕਲੀਆਂ ਹੋਣ, ਕੋਈ ਗੱਲ ਨਹੀਂ, ਚਲੋ ਤਾਂ ਜੱਗ ਦੀ ਰੀਤ ਚੱਲਦੀ ਆਉਂਦੀ ਆ ਕਿ ਜਿੱਥੇ ਦੋ ਭਰਾ ਨੇ ਉਹਨਾਂ ਨੇ ਅੱਡ ਵੀ ਹੋਣਾ, ਕੰਧਾਂ ਵੀ ਨਿਕਲਣੀਆਂ, ਪੈਲੀਆਂ ਵੀ ਵੰਡਣੀਆਂ, ਸਭ ਕੁਝ ਵੰਡਣਾ, ਹਨਾ। ਪਰ ਕੋਈ ਬਗਾਨਾ ਤੁਹਾਡੇ ਗੁਲਾਮੇ 'ਚ ਹੱਥ ਪਾ ਜੇ ਭਰਾਵਾਂ ਦੇ ਹੁੰਦਿਆਂ, ਬਈ ਇਹ ਗੱਲ ਝੂਠੀ ਆ। ਤੇ ਸਹੁਰਿਆਂ ਪਿੱਛੇ ਜਿਹੜਾ ਬੰਦਾ ਹੱਦ ਤੋਂ ਜ਼ਿਆਦਾ ਲੱਗਦਾ, ਉਹ ਬਈ ਆਪਦਾ ਘਰ ਪੱਟ ਲੈਂਦਾ, ਇਹ ਗੱਲ ਯਾਦ ਰੱਖਿਓ। ਬਹੁਤ ਸਾਰੇ ਬੰਦੇ ਇਹੋ ਜਿਹੇ ਜਿਹੜੇ ਆਪਦੀ ਸੱਸ ਨੂੰ ਮੰਮੀ ਜੀ ਕਹਿਣਗੇ ਤੇ ਆਪਦੀ ਮਾਂ ਨੂੰ ਬੁੜੀ ਕਹਿਣਗੇ ਵੀ ਹਾਂ ਬੁੜੀਏ ਕੀ ਕਹਿਨੀ ਐ, ਕੀ ਬੋਲਦੀ ਐ, ਤੇ ਸੱਸ ਨੂੰ ਕਹਿਣਗੇ ਹਾਂਜੀ ਮੰਮੀ ਜੀ, ਸਹੁਰੇ ਨੂੰ ਕਹਿਣਗੇ ਹਾਂਜੀ ਡੈਡੀ ਜੀ, ਤੇ ਘਰੇ ਆਪਦੇ ਪਿਓ ਨੂੰ ਧੱਕੇ ਮਾਰਨਗੇ। ਅਸਲ 'ਚ ਗੱਲ ਕੀ ਹੈ ਕਿ ਜਿਹੜਾ ਬੰਦਾ ਲੋੜ ਤੋਂ ਜ਼ਿਆਦਾ ਘਰਵਾਲੀ ਦਾ ਕਹਿਣਾ ਮੰਨਦਾ ਹੋਵੇ, ਲੋੜ ਤੋਂ ਜ਼ਿਆਦਾ ਚਾਪਲੂਸੀ ਕਰਦਾ ਹੋਵੇ, ਉਹ ਬੰਦਾ ਫਿਰ ਕੱਲਾ ਸਹੁਰਿਆਂ ਜੋਗਾ ਹੀ ਰਹਿ ਜਾਂਦਾ ਹੈ। ਨਾ ਉਹਨੂੰ ਭੈਣਾਂ ਦਿਸਦੀਆਂ ਨੇ, ਨਾ ਉਹਨੂੰ ਉਹਦਾ ਭਰਾ ਦਿਸਦਾ, ਨਾ ਉਹਨੂੰ ਉਹਦਾ ਮਾਂ ਪਿਓ ਦਿਸਦਾ। ਤੇ ਆਖਰ ਤੇ ਮੁੜ ਕੇ ਜਦੋਂ ਉਹਨੂੰ ਸਾਰੇ ਪਾਸਿਓਂ ਠੇਡੇ ਵੱਜਦੇ ਆ, ਜਦੋਂ ਸਹੁਰੇ ਵੀ ਠੁੱਡੇ ਮਾਰ ਜਾਂਦੇ ਆ, ਤੇ ਪਿਛਲੀ ਉਮਰੇ ਜਾ ਕੇ ਉਹਨੂੰ ਪਤਾ ਲੱਗਦਾ ਕਿ ਮੈਂ ਕਿਹੜੀ ਵੱਡੀ ਗਲਤੀ ਕਰ ਲਈ, ਮੈਂ ਆਪਦੇ ਭਰਾਵਾਂ ਨਾਲ ਵਰਤਣੋਂ ਹਟ ਗਿਆ ਸੀ, ਮੈਂ ਮਾਂ ਪਿਓ ਨੂੰ ਮਾੜਾ ਸਮਝਦਾ ਰਿਹਾ, ਮੈਂ ਭੈਣਾਂ ਨੂੰ ਮਾੜਾ ਸਮਝਦਾ ਰਿਹਾ। ਇਸ ਕਰਕੇ ਹਰ ਰਿਸ਼ਤੇ ਦੀ ਕਦਰ ਕਰੋ, ਹਰ ਰਿਸ਼ਤੇ ਨੂੰ ਬਣਦੀ ਥਾਂ ਦੇਣੀ ਜ਼ਰੂਰੀ ਆ। ਭੈਣਾਂ ਵੀ ਹਰ ਟਾਈਮ ਹਰ ਸਾਹ ਦੇ ਨਾਲ ਆਪਦੇ ਭਰਾਵਾਂ ਦੀ ਖੈਰ ਸੁੱਖ ਮੰਗਦੀਆਂ ਨੇ ਬਈ। ਠੀਕ ਆ, ਕੋਈ 100 ਪਿੱਛੇ ਕੋਈ 10 ਭੈਣਾਂ ਮਾੜੀਆਂ ਵੀ ਹੁੰਦੀਆਂ ਨੇ, ਜਿਨ੍ਹਾਂ ਦੀ ਅੱਖ ਭਰਾਵਾਂ ਦੀ ਜ਼ਮੀਨ ਜਾਇਦਾਦ ਤੇ ਹੁੰਦੀ ਆ ਜਾਂ ਮਾੜਾ ਸੋਚਦੀਆਂ ਨੇ, ਪਰ 90% ਭੈਣਾਂ ਇਹੋ ਜਿਹੀਆਂ ਨੇ ਜਿਨ੍ਹਾਂ ਨਾਲ ਭਰਾ ਬੇਸ਼ੱਕ ਬੋਲਣ ਜਾਂ ਨਾ ਬੋਲਣ, ਵਰਤਣ ਜਾਂ ਨਾ ਵਰਤਣ, ਪਰ ਉਹ ਆਪਦੇ ਭਰਾਵਾਂ ਦੇ ਘਰ ਦਾ ਕਦੇ ਵੀ ਮਾੜਾ ਨਹੀਂ ਸੋਚਦੀਆਂ। ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਹੋ ਸਕਦਾ ਆਹ ਵੀਡੀਓ ਦੇਖ ਕੇ ਕਈ ਬੰਦਿਆਂ ਨੂੰ ਭੋਰਾ ਮੱਤ ਆ ਜੇ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।